ਬਾਈ ਕਾਲਜਾ ਪਾੜਦਾ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ। ਆ ਦੇਖ ਲਓ, ਬਾਹਰਲੇ ਦੇਸ਼ਾਂ ਨੂੰ ਪਹਿਲਾਂ ਤਾਂ 20-20, 25-25 ਲੱਖ ਰੁਪਇਆ ਲਾ ਕੇ ਆਪਦੇ ਬੱਚਿਆਂ ਨੂੰ ਭੇਜ ਦਿੰਦੇ ਹੋ ਤੇ ਬਾਅਦ ਦੇ ਵਿੱਚ ਕਦੇ ਉਹਨਾਂ ਤੋਂ ਕਿਸੇ ਚੀਜ਼ ਦੀ ਮੰਗ ਕਰਦੇ ਹੋ, ਕਦੇ ਡਾਲਰ ਪੁੱਛਦੇ ਹੋ, ਕਦੇ ਆਈਫੋਨ ਪੁੱਛਦੇ ਹੋ, ਕਦੇ ਕੁਝ ਪੁੱਛਦੇ ਹੋ, ਪਰ ਉਹਨਾਂ ਦੀਆਂ ਮਜਬੂਰੀਆਂ ਕਦੇ ਦੇਖੀਆਂ ਨੇ? ਲੱਗਦਾ ਤੁਸੀਂ 20 ਲੱਖ ਰੁਪਇਆ ਲਾ ਕੇ ਤੁਹਾਨੂੰ ਐ ਲੱਗਦਾ ਵੀ ਬੱਚੇ ਸੈਟਲ ਕਰਤੇ। ਨਹੀਂ ਬਾਈ, ਬਾਹਰਲੇ ਦੇਸ਼ਾਂ ਦੇ ਵਿੱਚ ਤੁਹਾਡੇ ਬੱਚਿਆਂ ਦੇ ਨਾਲ ਕੀ ਕੁਝ ਹੁੰਦਾ ਹੈ, ਆ ਵੀਡੀਓ ਦੇ ਵਿੱਚ ਦੇਖ ਲਓ। ਆ ਵੀਰ ਨੇ ਕਿੰਨੇ ਤਰੀਕੇ ਦੇ ਨਾਲ ਸਮਝਾਇਆ ਤੇ ਬਾਈ ਜੀ ਨਾਲੇ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ ਬਾਈ ਦੀਆਂ ਗੱਲਾਂ ਸੁਣ ਕੇ। ਆਹ ਦੇਖ ਲਓ ਧਿਆਨ ਦੇ ਨਾਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੱਚਿਆਂ ਨੂੰ 20 ਲੱਖ ਰੁਪਇਆ ਬਾਹਰ ਲਾ ਕੇ ਬਾਹਰ ਭੇਜਣ ਤੋਂ ਪਹਿਲਾਂ 20 ਲੱਖ ਰੁਪਏ ਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਬਿਜ਼ਨਸ ਤੁਸੀਂ ਖੜਾ ਕਰਕੇ ਦੇ ਸਕਦੇ ਹੋ ਉਹਨਾਂ ਨੂੰ, ਜਿਹਦੇ ਸਿਰ ਤੇ ਉਹ ਸਾਰੀ ਉਮਰ ਕੁਰਸੀ ਤੇ ਬਹਿ ਕੇ ਰੋਟੀ ਖਾ ਸਕਦੇ ਨੇ। ਆਹ ਵੀਡੀਓ ਦੇਖ ਲਓ ਬਾਈ ਜੀ, ਕਿਸ ਤਰ੍ਹਾਂ ਇਸ ਮੁੰਡੇ ਨੇ ਸਮਝਾਇਆ ਤੇ ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ ਤੇ ਕਿੰਨੀਆਂ ਕਿੰਨੀਆਂ ਮਜਬੂਰੀਆਂ ਹੁੰਦੀਆਂ ਨੇ ਇਹਨਾਂ ਦੀਆਂ।
ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ, ਪਿੱਛੇ ਜਿਹੇ ਧਰਨੇ ਦੀਆਂ ਵੀਡੀਓ ਦੇਖੀਆਂ। ਮੈਨੂੰ ਕਹਿੰਦਾ, ਤੈਨੂੰ ਤਾਂ 5-6 ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਹੁੰਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ, ਫੇਰ ਵੀ ਘਰਦਿਆਂ ਨੂੰ ਹੱਸ ਕੇ ਕਹੀਦਾ ਸੀ ਵੀ ਚੜ੍ਹਦੀ ਕਲਾ 'ਚ ਆ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ, ਸਾਡੇ ਪੈਸੇ ਵੀ ਮਾਰੇ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ, ਬਹੁਤੇ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ, ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਉਹਾਰ, ਸਾਡੇ ਜਨਮ ਦਿਨ ਸੇਫਟੀ ਸ਼ੂ ਪਾ ਕੇ, ਸੇਫਟੀ ਵੈਸਟਾਂ ਪਾ ਕੇ ਇੱਥੇ ਕੰਮਾਂ ਤੇ ਲੰਘਦੇ ਗਏ। ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਡੇ ਨਾਂ ਰੱਖੇ, ਉਹਨਾਂ ਦੇ ਸੰਸਕਾਰ ਸਾਨੂੰ ਇੱਥੇ ਵੀਡੀਓ ਕਾਲਾਂ ਤੇ ਦੇਖਣੇ ਪਏ। ਜ਼ਮੀਨ ਨਿਕਲ ਗਈ ਪੈਰਾਂ ਥੱਲੋਂ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ।